ਉਹ ਮੈਨੂੰ ਤਾਂ ਇਹ ਐਡਰੈਸ ਕਰਨੀ ਪੈ ਰਹੀ ਹੈ ਕਿ ਮੈਂ ਪਿਛਲੇ ਤਕਰੀਬਨ 2012 ਤੋਂ ਤੇ ਜਦ ਤੱਕ ਰਿਟਾਇਰ ਹੋਇਆ 21 ਤੱਕ ਡਰੱਗ ਦੇ ਕੇਸਿਸ ਮੈਂ ਹੈਂਡਲ ਕੀਤੇ ਪੰਜਾਬ ਦੇ ਵਿੱਚ। ਕਈ ਐਸੀ ਫੋਰਸਿਸ ਸੀਗੀਆਂ ਜਿਹੜੇ ਅਲਾਉ ਨਹੀਂ ਸੀ ਕਰਦੀਆਂ ਕਿ ਡਰੱਗ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਉਹ ਮੈਂ from time to time expose ਕੀਤੀਆਂ, ਭਾਰਤ ਸਰਕਾਰ ਨੂੰ ਲਿਖ ਕੇ ਭੇਜਿਆ, ਚਾਹੇ ਉਹ ਪੰਜਾਬ ਦੀ ਅਥਾਰਟੀਜ਼ ਹੋਣ, ਚਾਹੇ ਸੈਂਟਰ ਦੀ ਅਥਾਰਟੀਜ਼ ਹੋਣ। ਪਰ ਦੁਖਾਂਤ ਜਿਹੜਾ ਸਾਡਾ ਹੈ ਉਹ ਇਹ ਕਿ ਲੱਖਾਂ ਬੱਚੇ ਸਾਡੇ ਮਰ ਚੁੱਕੇ ਹੈ, ਲੱਖਾਂ ਬੱਚੇ ਜਾਂ ਬੰਦੇ ਇਨਕੰਪੀਟੈਂਟ ਹੋ ਚੁੱਕੇ ਹੈ ਤੇ ਬਹੁਤ ਬੱਚੇ ਸਾਡੇ ਇੱਥੋਂ ਦੌੜ ਗਏ ਹੈ, ਮਾਈਗ੍ਰੇਟ ਕਰ ਗਏ ਹੈ। ਸੋ ਸਾਡੇ ਕੋਲ ਜਿਹੜਾ ਪਿੱਛੇ ਬਚਦਾ ਹੈ ਉਹ ਤੁਸੀਂ ਉਹਨੂੰ ਕਹਿ ਸਕਦੇ ਹੋ ਬਈ ਜਿਹੜੇ ਕਿਤੇ ਨਹੀਂ ਜਾ ਸਕੇ ਜਾਂ ਪੜ੍ਹਾਈ ਨਹੀਂ ਹੋ ਸਕੀ ਜਾਂ ਵਿਦੇਸ਼ ਨਹੀਂ ਜਾ ਸਕੇ ਜਾਂ ਕੋਈ ਹੋਰ ਕੰਮ ਨਹੀਂ ਮਿਲਿਆ, ਉਹ ਸਾਡੇ ਕੋਲ ਬੱਚੇ ਰਹਿ ਗਏ। ਸੈਕਿੰਡ, ਰੌਲਾ ਬੜਾ ਪਿਆ ਪਿਛਲੇ ਇੰਨੇ ਸਾਲਾਂ ਤੋਂ, ਤਕਰੀਬਨ 15 ਸਾਲਾਂ ਤੋਂ ਸੋ ਕਿ ਜੀ ਇਲੀਗਲ ਸੈਂਡ ਮਾਈਨਿੰਗ ਅਸੀਂ ਰੋਕ ਦਿਆਂਗੇ, ਅਸੀਂ ਕਰ ਦਿਆਂਗੇ। ਡਿਫਰੈਂਟ ਗੌਰਮੈਂਟ ਨੇ, ਜਿਹੜੀ ਵੀ ਗੌਰਮੈਂਟਸ ਆਈਆਂ, ਉਹਦੇ ਵਿੱਚ ਕਿੰਨਾ ਕੰਮ ਹੋਇਆ, ਉਹ ਮੈਂ ਤਾਂ ਕਹਿਣਾ ਕਿਉਂਕਿ ਮੈਂ ਕੰਮ ਹੈਂਡਲ ਕੀਤਾ। ਤੀਸਰੀ ਗੱਲ, ਜਿਹੜਾ ਹਾਈ ਕਰਪਸ਼ਨ ਤੇ ਇਨਵੋਲਵਮੈਂਟ ਹੈਗਾ ਪੁਲਿਸ ਦਾ ਡਰੱਗ ਦੇ ਨਾਲ ਜਾਂ ਹੋਰ ਜਿਹੜੇ ਕ੍ਰਾਈਮਜ਼ ਨੇ ਉਹਨਾਂ ਦੇ ਨਾਲ, ਕੀ ਉਹਦੇ ਵਿੱਚ ਕੋਈ ਕਮੀ ਆਈ ਜਾਂ ਕਿਸੇ ਸਰਕਾਰ ਨੇ ਜਾਂ ਕਿਸੇ ਗੌਰਮੈਂਟ ਲੀਡਰ ਨੇ, ਮਿਨਿਸਟਰ ਨੇ ਕੋਈ ਚੱਜ ਦਾ ਕੰਮ ਕੀਤਾ? ਉਸ ਤੋਂ ਇਲਾਵਾ ਸੀਗਾ, ਬਹੁਤ ਪੁਰਾਣਾ ਮੈਟਰ ਹੈ ਇਹ, ਹਾਈ ਕੋਰਟ ਮੈਟਰ ਗਿਆ, ਸੁਪਰੀਮ ਕੋਰਟ ਮੈਟਰ ਗਿਆ, ਜਸਟਿਸ ਕੁਲਦੀਪ ਸਿੰਘ ਕਮਿਸ਼ਨ ਦੀ ਰਿਪੋਰਟ ਆਈ, ਉਹਦੇ ਵਿੱਚ ਕਿੰਨਾ ਪਰਫਾਰਮੈਂਸ ਹੋਇਆ ਕਿਸੇ ਸਰਕਾਰ ਦਾ, ਕਿੰਨਾ ਕੰਮ ਕੀਤਾ ਗਿਆ, ਨਹੀਂ ਕੀਤਾ ਗਿਆ, ਉਹ ਕਾਫੀ ਕੁਝ ਤੁਸੀਂ ਜਾਣਦੇ ਹੋ। ਪਰ ਮੇਰੇ ਹਿਸਾਬ ਨਾਲ ਬੇਸ਼ਰਮੀ ਦੀ ਇੰਤਹਾ ਹੈ। ਪਿਛਲੇ ਤਕਰੀਬਨ 15-20 ਸਾਲ ਤੋਂ ਪੰਜਾਬ ਦੇ ਵਿੱਚ ਜਿੰਨੀ ਸਰਕਾਰਾਂ ਆਈਆਂ, ਉਹਨਾਂ ਦੀ ਬੇਸ਼ਰਮੀ ਦੀ ਇੰਤਹਾ ਹੈ। ਤੁਸੀਂ ਜਿਸ ਟਾਈਮ ਆਉਂਦੇ ਹੋ ਤੇ ਕੁਝ ਵੀ ਕਹਿੰਦੇ ਹੋ ਅਸੀਂ ਇਹ ਕਰ ਦਿਆਂਗੇ, ਤੇ ਫਿਰ ਚਲੇ ਜਾਂਦੇ ਚੁੱਪ ਕਰਕੇ। ਕੋਈ ਵੀ ਸਰਕਾਰ ਹੋਵੇ, 10 ਸਾਲ ਇੱਕ ਬੰਦੇ ਦੀ ਸਰਕਾਰ ਰਹੀ, 10 ਸਾਲ ਇੱਕ ਪਾਰਟੀ ਦੀ ਸਰਕਾਰ ਰਹੀ, ਉਸ ਤੋਂ ਬਾਅਦ ਵੀ 3 ਮਹੀਨਿਆਂ ਦੀ ਰਹੀ, ਉਸ ਤੋਂ ਬਾਅਦ ਵੀ 3-4 ਸਾਲ ਦੀ ਹੋ ਗਈ। ਜਿਹੜੇ ਮੇਨ ਇਸ਼ੂ ਸੀ ਉੱਥੇ ਹੀ ਖੜ੍ਹੇ ਨੇ ਸਾਡੇ। ਨਾ ਡਰੱਗ ਦੇ ਵਿੱਚ ਕੋਈ ਕਮੀ ਆਈ ਹੈ, ਰਿਕਵਰੀ ਆਫ ਕੋਰਸ ਇਸ ਸਰਕਾਰ ਦੇ ਟਾਈਮ 'ਤੇ ਰਿਕਵਰੀ ਹੋ ਰਹੀ ਹੈ, ਜ਼ਿਆਦਾ ਹੋਈ ਹੈ ਰਿਕਵਰੀ। ਉਸ ਤੋਂ ਇਲਾਵਾ ਇੱਕ ਦੋ ਚੰਗੇ ਕੰਮ ਸਰਕਾਰ ਨੇ, ਇਸ ਸਰਕਾਰ ਨੇ ਕੀਤੇ ਆ, ਨੋ ਡਾਊਟ। ਇੱਕ ਜਿਹੜਾ ਬੰਦਾ ਇਹ ਕਦੇ ਹੋ ਨਹੀਂ ਸਕਦਾ ਕਿ ਇੰਨੀ ਵੱਡੀ ਫੋਰਸ ਹੋਵੇ ਇੱਥੇ, ਇੰਨੇ ਡੀਜੀਪੀਜ਼ ਹੋਣ, ਇੰਨੇ ਏਡੀਜੀਪੀਜ਼ ਹੋਣ, ਇੰਨੇ ਆਈਜੀਜ਼ ਹੋਣ, ਇੰਟੈਲੀਜੈਂਸ ਹੋਏ, ਤੇ ਇੱਕ ਪੁਲਿਸ ਦਾ ਅਫਸਰ ਏਆਈਜੀ ਲੈਵਲ ਦਾ ਤੁਹਾਨੂੰ ਲੱਭੇ ਨਾ, ਫਿਰ ਤੁਹਾਡੇ ਵਾਸਤੇ ਸ਼ਰਮ ਦੀ ਗੱਲ ਹੈ। ਇੱਕ ਏਆਈਜੀ ਲੈਵਲ ਦਾ ਬੰਦਾ ਹੈ, ਤੁਹਾਨੂੰ ਲੱਭਦਾ ਨਹੀਂ, 4 ਸਾਲ 5 ਸਾਲ ਤੋਂ ਤੁਸੀਂ ਕੋਈ ਐਕਸ਼ਨ ਨਹੀਂ ਕਰਦੇ। ਸਿਰਫ ਉਹ ਨਹੀਂ, ਭਾਰਤ ਸਰਕਾਰ ਦੀ ਵੀ ਐਕਸ਼ਨ ਨਹੀਂ ਕਰਦੀ। ਇੱਕ ਰਾਜਜੀਤ ਸਿੰਘ ਨਾਂ ਦਾ ਬੰਦਾ ਜਿਹੜਾ ਇਨਵੋਲਵਡ ਸੀ ਡਰੱਗ ਦੇ ਵਿੱਚ, 2012 ਦਾ ਡਰੱਗ ਕੇਸ ਸੀਗਾ ਰਾਜਾ ਕੰਦੋਲਾ ਦਾ, ਪੰਜਾਬ ਪੁਲਿਸ ਨੇ, ਜਲੰਧਰ ਪੁਲਿਸ ਨੇ ਰੇਡ ਕੀਤਾ, ਉਹਨਾਂ ਨੂੰ ਕਈ ਬੰਦਿਆਂ ਨੂੰ ਅਰੈਸਟ ਕੀਤਾ, ਰਿਕਵਰੀ ਕੀਤੀ, ਚਾਰਜ ਸ਼ੀਟ ਫਾਈਲ ਕੀਤੀ। ਉਸ ਚਾਰਜ ਸ਼ੀਟ ਦਾ ਕੀ ਹੋਇਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਇੰਨੀ ਬੇਸ਼ਰਮੀ ਹੋ ਸਕਦੀ ਹੈ ਕਿ ਜੀ ਰਿਕਵਰੀ ਬਹੁਤ ਜ਼ਿਆਦਾ ਹੈ, ਤੁਸੀਂ ਕੌਨਫੀਡੈਂਟ ਹੋ ਕਿ ਜਿਹੜੇ ਬੰਦੇ ਅਸੀਂ ਫੜੇ ਹੈ ਉਹ ਸ਼ਾਮਿਲ ਨੇ ਨਸ਼ੇ ਦੇ ਵਿੱਚ, ਤੇ 4, 5, 7 ਸਾਲ ਦੇ ਵਿੱਚ ਉਹ ਬੰਦਾ ਟਰਾਇਲ ਤੋਂ ਬਾਅਦ ਬਰੀ ਹੋ ਜਾਂਦਾ। ਜਿਹੜਾ ਵੀ ਬੰਦਾ, ਮੈਂ ਇਹ ਨਹੀਂ ਕਹਿੰਦਾ ਕਿ ਸਾਰੀ ਚਾਰਜ ਸ਼ੀਟਾਂ ਦੇ ਵਿੱਚ ਕਨਵਿਕਸ਼ਨ ਹੋ ਜਾਂਦਾ, ਬਹੁਤ ਵਜ੍ਹਾ ਹੋ ਸਕਦੀਆਂ ਅਕਵਿਟਲ ਦੀਆਂ, ਬਰੀ ਹੋਣ ਦੀਆਂ ਮੁਲਜ਼ਮ ਨੂੰ ਬਹੁਤ ਵਜ੍ਹਾ ਹੋ ਸਕਦੀਆਂ, ਪਰ ਸਾਡੀ ਪੁਲਿਸ ਦੀ ਜਾਂ ਇਨਵੈਸਟੀਗੇਟਿੰਗ ਏਜੰਸੀ ਕੋਈ ਵੀ ਹੋਵੇ, ਚਾਹੇ ਪੁਲਿਸ ਹੋਵੇ, ਚਾਹੇ ਈਡੀ ਹੋਵੇ, ਚਾਹੇ ਐਨਆਈਏ ਹੋਵੇ, ਚਾਹੇ ਸੀਬੀਆਈ ਹੋਵੇ, ਕੋਈ ਵੀ ਹੋਵੇ, ਜੇ ਉਹਦੀ ਲਥਾਰਜੀ, ਉਹਦੀ ਕਨਾਈਵੈਂਸ, ਮਿਲੀ ਭੁਗਤ ਜਾਂ ਉਹਦੀ ਨਲਾਇਕੀ ਜੇ ਇਹ ਆਉਂਦੀ ਹੈ, ਫਿਰ ਇਹ ਬੜਾ ਸੀਰੀਅਸ ਮੈਟਰ ਹੈ। ਤੁਸੀਂ ਕਿਸੇ ਦੇ ਖਿਲਾਫ ਐਕਸ਼ਨ ਲੈ ਲਿਆ, ਨਾ ਲੈ ਲਿਆ, ਉਹਦੇ ਖਿਲਾਫ ਉਹਦਾ ਕੋਈ ਮਤਲਬ ਨਹੀਂ ਨਿਕਲਦਾ। ਫੈਕਟ ਇਹ ਰਹਿੰਦਾ ਕਿ ਰਾਜਾ ਕੰਦੋਲਾ ਪੁਲਿਸ ਦੇ ਕੇਸ ਦੇ ਵਿੱਚ ਬਰੀ ਹੋ ਚੁੱਕਾ। ਤੁਸੀਂ ਸਾਰਿਆਂ ਨੇ ਕਵਰ ਕੀਤਾ ਹੋਣਾ, ਰਾਜਾ ਕੰਦੋਲਾ ਫੜ ਲਿਆ ਜੀ, ਉਹਦੇ ਨਾਲ ਉਹਦੀ ਵਾਈਫ ਵੀ, ਉਹਦਾ ਮੁੰਡਾ ਵੀ, ਹੋਰ ਵੀ 10 ਬੰਦੇ ਫੜ ਲਏ, ਹੁਸ਼ਿਆਰਪੁਰ ਜ਼ਿਲ੍ਹੇ 'ਚ ਫੜ ਲਏ, ਜਲੰਧਰ 'ਚ ਫੜ ਲਏ, ਪਤਾ ਨਹੀਂ ਕਿੱਥੇ ਕਿੱਥੇ ਫੜ ਲਏ। ਆਫਟਰ 10 ਇਅਰਸ ਔਰ 9 ਇਅਰਸ, ਚਾਰਜ ਸ਼ੀਟ ਤੋਂ ਬਾਅਦ, ਟਰਾਇਲ ਤੋਂ ਬਾਅਦ ਫੈਸਲਾ ਹੁੰਦਾ ਹੈ ਕਿ ਸਾਰੇ ਬਰੀ। ਤੇ ਤੁਹਾਡੇ ਵਾਸਤੇ ਜਿਹੜੀ ਏਜੰਸੀ ਕਰ ਰਹੀ ਹੈ, ਜਿਹੜਾ ਅਫਸਰ ਕਰ ਰਿਹਾ, ਚਲੋ ਏਜੰਸੀ ਦਾ ਤਾਂ ਕੋਈ ਰੂਪ ਨਹੀਂ ਹੁੰਦਾ, ਸਰਕਾਰ ਦਾ ਕੋਈ ਰੂਪ ਨਹੀਂ ਹੁੰਦਾ, ਪਰ ਜਿਹੜਾ ਅਫਸਰ ਹੈ ਉਹਦਾ ਰੂਪ ਹੁੰਦਾ, ਸ਼ਕਲ ਹੁੰਦੀ ਹੈ। ਜਿਹੜਾ ਅਫਸਰ ਕਰ ਰਿਹਾ, ਜੇ ਉਹਨੂੰ ਰਿਪੈਂਟੈਂਸ ਨਹੀਂ, ਪਛਤਾਵਾ ਨਹੀਂ, ਤੇ ਮੇਰੇ ਹਿਸਾਬ ਨਾਲ ਫਿਰ ਉਹ ਹਿਊਮਨ ਬੀਇੰਗ ਨਹੀਂ ਹੈਗਾ, ਉਹ ਕੋਈ ਸੁਪਰ ਹਿਊਮਨ ਹੈ ਕਿ ਉਹਨੂੰ ਦੁੱਖ ਦਾ, ਉਹਨੂੰ ਆਨੰਦ ਦਾ, ਉਹਨੂੰ ਕੋਈ ਗਲਾਨੀ ਦਾ, ਉਹਨੂੰ ਕੋਈ ਗਾਲਾਂ ਦੇਵੇ, ਉਹਦਾ ਕੋਈ ਅਸਰ ਨਹੀਂ ਹੈਗਾ ਉਹਦੇ ਉੱਪਰ। ਇਹਦਾ ਮਤਲਬ ਹੈ ਕਿ ਹਿਊਮਨ ਬੀਇੰਗ ਨਹੀਂ ਹੈਗਾ, ਉਹ ਸੁਪਰ ਹਿਊਮਨ ਬੀਇੰਗ ਹੈ। ਉਹ ਮਤਲਬ ਪਰਮਾਤਮਾ ਦੇ ਨਾਲ ਉਹਦਾ ਕੋਈ ਕਨੈਕਸ਼ਨ ਹੈ ਕਿ ਉਹਦੇ ਉੱਪਰ ਕੋਈ ਅਸਰ ਨਹੀਂ ਪੈਂਦਾ, ਲਾਹਨਤ ਦਾ ਵੀ ਕੋਈ ਅਸਰ ਨਹੀਂ। ਰਾਜਾ ਕੰਦੋਲਾ ਦੇ ਕੇਸ ਨੇ 2012 ਤੋਂ ਲੈ ਕੇ ਤੇ 4-5 ਸਾਲ ਸੁਰਖੀਆਂ ਬਟੋਰੀਆਂ ਸਾਰੇ ਪੰਜਾਬ ਦੇ ਵਿੱਚ। ਜਲੰਧਰ ਪੁਲਿਸ ਦੇ ਜਿਹੜੇ ਵੀ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਜਿਹੜੇ ਵੀ ਜਲੰਧਰ ਪੁਲਿਸ ਦੀ ਮੈਂ ਗੱਲ ਕਰਦਾ ਕਿ ਉਹਨਾਂ ਦੀ ਨਲਾਇਕੀ ਦੀ ਵਜ੍ਹਾ ਦੇ ਨਾਲ, ਮਿਲੀ ਭੁਗਤ ਦੀ ਵਜ੍ਹਾ ਨਾਲ ਉਹ ਕੇਸ ਖਤਮ ਹੋ ਗਿਆ, ਇਹ ਬੰਦੇ ਬਰੀ ਹੋ ਗਏ। ਕਿਉਂਕਿ ਰਾਜਾ ਕੰਦੋਲਾ ਦਾ ਕੇਸ ਈਡੀ ਦੇ ਵਿੱਚ ਮੈਂ ਇਨਵੈਸਟੀਗੇਟ ਕੀਤਾ ਸੀ ਤੇ ਈਡੀ ਦਾ ਕੇਸ ਪੁਲਿਸ ਜਾਂ ਸੀਬੀਆਈ ਜਾਂ ਐਨਆਈਏ ਜਾਂ ਜਿਹੜੀ ਵੀ ਕੋਈ ਏਜੰਸੀ ਕਰਦੀ ਹੈ, ਉਹਦੇ ਉੱਪਰ ਡਿਪੈਂਡੈਂਟ ਹੈ। ਜੇ ਇਹਨਾਂ ਦਾ ਕੇਸ ਉੱਡ ਗਿਆ ਪੁਲਿਸ ਦਾ, ਤੇ ਫਿਰ ਈਡੀ ਦਾ ਵੀ ਕੇਸ ਖਤਮ ਹੈ ਐਜ਼ ਪਰ ਲਾਅ। ਤੇ ਚਾਰਜ ਸ਼ੀਟ ਫਾਈਲ ਹੋਣ ਤੋਂ ਬਾਅਦ ਮੈਨੂੰ ਇਹ ਗੱਲ ਬੜੀ ਮੇਰੇ ਦਿਮਾਗ 'ਚ ਮੈਨੂੰ ਸੱਟ ਮਾਰਦੀ ਸੀ, ਜੇ ਕਿ ਪੁਲਿਸ ਦਾ ਕੇਸ ਫੇਲ ਹੋ ਗਿਆ ਤੇ ਮੇਰਾ ਮਿਹਨਤ ਜਿਹੜੇ 5-7 ਸਾਲ ਦੀ ਹੈ ਵੇਸਟ ਜਾਏਗੀ। ਪੁਲਿਸ ਦਾ ਕੇਸ ਫੇਲ ਹੋਇਆ, ਪਰ ਈਡੀ ਦਾ ਕੇਸ ਫੇਲ ਨਹੀਂ ਹੋਇਆ।
ਤੁਸੀਂ ਕਦੇ ਸੋਚਿਆ ਇਸ ਬਾਰੇ? ਤੁਸੀਂ ਜ਼ਿੰਮੇਵਾਰ ਬੰਦੇ ਹੋ, ਸਮਾਜ ਦੇ ਲੀਡਰ ਹੋ ਤੁਸੀਂ, ਇਨਫੋਰਮੇਸ਼ਨ ਦੇ ਲੀਡਰ ਹੋ ਤੁਸੀਂ। ਸਮਾਜ ਨੂੰ ਕਿੱਦਾਂ ਸੋਚਣਾ ਚਾਹੀਦਾ, ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਉਹ ਤੁਸੀਂ ਡਿਸਾਈਡ ਕਰਦੇ ਹੋ। ਫਲਾਂ ਬੰਦਾ ਮਾੜਾ ਹੈ, ਤੁਸੀਂ ਲਿਖ ਦਿੰਦੇ ਹੋ ਮਾੜਾ ਬੰਦਾ। ਪਰ ਤੁਸੀਂ ਇਹ ਵੀ ਲਿਖਣਾ ਚਾਹੀਦਾ ਸੀ ਵੀ ਇਹ ਪੁਲਿਸ ਦੇ ਕੇਸ ਫੇਲ ਕਿਉਂ ਹੋਇਆ ਤੇ ਈਡੀ ਦਾ ਕੇਸ ਕਿਉਂ ਸਕਸੀਡ ਹੋਇਆ। ਕੋਈ ਨਾ ਕੋਈ ਵਜ੍ਹਾ ਹੈ। ਪਰ ਇਹ ਫੈਕਟ ਹੈ ਕਿ ਪੁਲਿਸ ਦਾ ਕੇਸ ਫੇਲ ਹੋਇਆ, ਇੰਨੀ ਮਿਹਨਤ ਲੱਗੀ, ਇੰਨਾ ਟਾਈਮ ਲੱਗਿਆ, ਪੁਲਿਸ ਦੀ ਕ੍ਰੈਡੀਬਿਲਿਟੀ ਦੇ ਉੱਪਰ, ਸਾਖ ਦੇ ਉੱਪਰ ਵੱਟਾ ਲੱਗਿਆ, ਬੇਇੱਜ਼ਤੀ ਹੋਈ। ਜੇ ਉਹਨਾਂ ਨੂੰ ਫੀਲ ਨਹੀਂ ਹੁੰਦਾ, ਕੋਈ ਪ੍ਰੋਬਲਮ ਨਹੀਂ। ਸਾਰੇ ਵਰਲਡ ਦੇ ਵਿੱਚ ਇਹ ਗੱਲ ਗਈ ਹੈ ਕਿ ਪੁਲਿਸ ਦਾ ਕੇਸ ਫੇਲ ਹੋ ਗਿਆ। ਸਾਡੇ ਕੇਸ ਦੇ ਵਿੱਚ ਕੁਝ ਐਵੀਡੈਂਸ ਸੀਗਾ, ਅਪਾਰਟ ਫਰੋਮ ਜਿਹੜਾ ਪੁਲਿਸ ਦਾ ਕੇਸ ਸੀ, ਉਸ ਤੋਂ ਇਲਾਵਾ ਵੀ ਐਵੀਡੈਂਸ ਸੀਗਾ। ਉਹਦੇ ਵਿੱਚ ਅਸੀਂ ਕਨਵਿਕਸ਼ਨ ਵੀ ਲੈ ਕੇ ਆਏ। ਜਿਹੜੀ ਪ੍ਰੋਪਰਟੀ ਸੀ, ਇਹ ਲਾਸਟ ਈਅਰ ਦੀ ਗੱਲ ਹੈ, ਤੁਸੀਂ ਸਾਰੇ ਜਾਣਦੇ ਹੋ, ਜਿਹੜੀ ਪ੍ਰੋਪਰਟੀ ਸੀ ਸਾਰੀ ਅਟੈਚ ਹੋਈ, ਕਨਫਿਸਕੇਟ ਹੋਈ, ਜ਼ਬਤ ਹੋਈ। ਹੁਣ ਅਪੀਲ ਕਰੇ ਉਹ ਹਾਈ ਕੋਰਟ ਕਰੇ, ਸੁਪਰੀਮ ਕੋਰਟ ਕਰੇ, ਅੱਲਾ ਦੇ ਕੋਲ ਕਰੇ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਇਨਵੈਸਟੀਗੇਟਿੰਗ ਅਫਸਰ ਦਾ ਇੰਨਾ ਕੰਮ ਸੀਗਾ, ਉਹਨੂੰ ਕਨਵਿਕਟ ਕਰਾਉਣਾ, ਉਹਨੂੰ ਸਜ਼ਾ ਕਰਾਉਣਾ। ਇਸ ਤਰੀਕੇ ਨਾਲ ਜਿਹੜੇ ਲੋਕ ਬਚ ਜਾਂਦੇ ਹੈ ਕੇਸਾਂ ਦੇ ਵਿੱਚ ਜਾਂ ਜਿਨ੍ਹਾਂ ਨੂੰ ਬਚਾਇਆ ਜਾਂਦਾ ਹੈ, ਉਹ ਸਮਾਜ ਵਾਸਤੇ ਖਾਸ ਤੌਰ ਤੇ ਡਰੱਗ ਦੇ ਕੇਸਾਂ ਦੇ ਵਿੱਚ ਉਹ ਠੀਕ ਨਹੀਂ। ਮੈਂ ਤੁਰਿਆ ਸੀ ਜਿਸ ਟਾਈਮ 2012 ਦੇ ਵਿੱਚ, ਮੇਰੀ ਪੋਸਟਿੰਗ ਇੱਥੇ ਨਹੀਂ ਸੀਗੀ। ਮੈਨੂੰ ਪਹਿਲਾਂ J&K ਭੇਜਿਆ ਗਿਆ। ਉੱਥੇ ਕਹਿੰਦੇ ਜੀ ਤੁਸੀਂ ਦਿੱਲੀ ਚੰਡੀਗੜ੍ਹ ਆ ਜਾਓ। ਚੰਡੀਗੜ੍ਹ ਆ ਗਏ, ਉੱਥੋਂ ਕਹਿੰਦੇ ਤੁਸੀਂ ਆਪਣੇ ਘਰ ਵਾਪਸ ਆ ਜਾਓ, ਜਲੰਧਰ ਆ ਜਾਓ, ਉੱਥੇ ਡਰੱਗ ਦੇ ਕੇਸ ਹੈਗੇ ਤੇ ਮੈਂ ਇੱਥੇ ਆ ਗਿਆ। ਇਹ ਵਾ ਚੈਲੰਜ ਸੀਗਾ ਕਿ ਜਿਹੜੇ ਕੇਸ ਤੁਸੀਂ ਕਰ ਰਹੇ ਹੋ ਉਹਦੇ ਵਿੱਚ ਕਨਵਿਕਸ਼ਨ ਹੋਣਾ ਚਾਹੀਦਾ, ਸਜ਼ਾ ਹੋਣੀ ਚਾਹੀਦੀ ਹੈ, ਮਹਿਕਮੇ ਦਾ ਕੇਸ ਸਕਸੀਡ ਹੋਣਾ ਚਾਹੀਦਾ, ਨਹੀਂ ਤਾਂ ਨਮੋਸ਼ੀ ਹੁੰਦੀ ਹੈ, ਲਾਹਨਤਾਂ ਪੈਂਦੀਆਂ। ਐਨੀਵੇ, ਉਹ ਕੇਸ ਸਾਡਾ ਸਕਸੀਡ ਹੋਇਆ। ਉਸ ਤੋਂ ਬਾਅਦ ਇਹਦੇ ਨਾਲ ਜਿਹੜੇ ਬੰਦੇ ਸ਼ਾਮਿਲ ਸੀਗੇ, ਬੜੀ ਸ਼ਰਮ ਦੀ ਗੱਲ ਹੈ, ਤੁਹਾਨੂੰ ਸਾਰਾ ਪਤਾ ਹੈ, ਤੁਸੀਂ ਬੜੇ ਸੀਨੀਅਰ ਬੰਦੇ ਹੋ, ਬਹੁਤ ਸਾਲ ਤੋਂ ਮੈਂ ਦੇਖ ਰਿਹਾ, ਕਈ ਮਿੱਤਰ ਹੈਗੇ ਜਿਹਨਾਂ ਨੂੰ ਮੈਂ ਜਾਣਦਾ, ਬੜੇ ਬੜੇ ਸਾਲਾਂ ਤੋਂ ਰਿਪੋਰਟ ਕਰ ਰਹੇ। ਇਸ ਕੇਸ ਦੇ ਵਿੱਚ ਕੁਝ ਪੁਲਿਸ ਅਫਸਰ ਸ਼ਾਮਿਲ ਸੀਗੇ, ਉਹਨਾਂ ਪੁਲਿਸ ਅਫਸਰ ਦੇ ਖਿਲਾਫ ਕੋਈ ਐਕਸ਼ਨ ਨਹੀਂ, ਚਾਹੇ ਪੰਜਾਬ ਪੁਲਿਸ ਨੇ ਕਰਨਾ ਸੀ, ਚਾਹੇ ਭਾਰਤ ਸਰਕਾਰ ਨੇ ਕਰਨਾ ਸੀ। ਮੈਂ ਇਨਫੋਰਮੇਸ਼ਨ ਮੰਗੀ ਪੰਜਾਬ ਪੁਲਿਸ ਤੋਂ, ਉਹ ਟਾਈਮਲੀ ਮੇਰੇ ਕੋਲ ਨਹੀਂ ਆਈ। ਵੈਸੇ ਤਰੀਕਾ ਨਹੀਂ ਹੈਗਾ ਹਾਈ ਕੋਰਟ ਦੇ ਵਿੱਚ ਕੋਈ ਅਫਸਰ ਖੜਾ ਹੋ ਕੇ ਕੋਈ ਗੱਲ ਕਰੇ, ਪਰ ਹਾਈ ਕੋਰਟ ਨੇ ਮੈਨੂੰ ਬਲੈਸਿੰਗ ਕੀਤੀਆਂ ਸੀਗੀਆਂ ਕਿ ਤੁਸੀਂ ਬੋਲ ਸਕਦੇ ਹੋ। ਮੈਂ ਇਹ ਗੱਲ ਰੱਖੀ ਕਿ ਜੀ ਸਾਨੂੰ ਪੁਲਿਸ ਤੋਂ ਅਸਿਸਟੈਂਸ ਨਹੀਂ ਮਿਲ ਰਹੀ। ਹਾਈ ਕੋਰਟ ਨੇ ਆਰਡਰ ਕੀਤਾ ਕਿ ਜੀ ਜਿਹੜਾ ਇਹਨਾਂ ਨੂੰ ਰਿਕੁਆਇਰਡ ਈਡੀ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਰਾਜਜੀਤ ਵਾਲੇ ਕੇਸ ਦੇ ਵਿੱਚ ਸਾਰਾ ਦਿਓ ਇਹਨਾਂ ਨੂੰ, ਨਾਲੇ ਮੀਟਿੰਗ ਕਰੋ ਇਹਨਾਂ ਨਾਲ। ਵਿਦਇਨ 1 ਵੀਕ ਸਾਰੀ ਇਨਫੋਰਮੇਸ਼ਨ ਆ ਗਈ, ਮੀਟਿੰਗ ਵੀ ਹੋ ਗਈ। ਅਸੀਂ ਰਾਜਜੀਤ ਦਾ ਕੇਸ ਖੋਲ੍ਹ ਲਿਆ ਈਡੀ ਜਲੰਧਰ ਦੇ ਵਿੱਚ। ਕੇਸ ਰਜਿਸਟਰ ਕਰਨ ਦੀ ਰਿਕਮੈਂਡੇਸ਼ਨ ਮੈਂ ਕਰ ਸਕਦਾ, ਪਰ ਕੇਸ ਰਜਿਸਟਰ ਕਰਨ ਦੀ ਪਰਮਿਸ਼ਨ ਉੱਪਰ ਆਉਂਦੀ ਹੈ ਜਿਹੜੀ ਕੰਪੀਟੈਂਟ ਅਥਾਰਟੀ ਹੈ।
ਇਹ ਪ੍ਰੋਸੈਸ ਦੇ ਵਿੱਚ ਮੇਰੇ ਕੋਲੋਂ ਫਾਈਲ ਸਰਕਾਰ ਨੇ, ਭਾਰਤ ਸਰਕਾਰ ਨੇ ਦਿੱਲੀ ਟ੍ਰਾਂਸਫਰ ਕਰਤੀ। ਮੈਂ ਹੈਂਡੀਕੈਪ ਹੈ, ਮੈਂ ਕੋਈ ਐਕਸ਼ਨ ਨਹੀਂ ਕਰ ਸਕਦਾ। ਉਹਦੀ ਇੱਕ ਰਿਪੋਰਟ ਗਈ ਸੀ ਹਾਈ ਕੋਰਟ ਨੇ, ਰਿਪੋਰਟ ਜਿਹੜੀ ਹਾਈ ਕੋਰਟ ਨੂੰ ਸੌਂਪੀ, ਉਹਦੀ ਇੱਕ ਰਿਪੋਰਟ ਗਈ ਸੀ Punjab Government ਨੂੰ NDPS ਦੇ ਵਿੱਚ, NDPS act ਦੇ ਵਿੱਚ ਇਨਵੈਸਟੀਗੇਸ਼ਨ ਕਰਨ ਵਾਸਤੇ। ਉਹ ਰਿਪੋਰਟ ਦੇ ਉੱਪਰ ਉਸ ਟਾਈਮ ਦਾ ਜਿਹੜਾ ਮੁੱਖ ਮੰਤਰੀ ਸੀ, ਜਿਹੜਾ ਆਪਣੇ ਆਪ ਨੂੰ ਬੜਾ ਕੈਪਟਨ ਤੇ ਬ੍ਰਿਗੇਡੀਅਰ ਤੇ ਜਨਰਲ ਪਤਾ ਨਹੀਂ ਕੀ ਕੀ ਕਹਿੰਦਾ, 4 ਸਾਲ ਤੱਕ ਉਸ ਬੰਦੇ ਨੇ ਉਸ ਰਿਪੋਰਟ ਦੇ ਉੱਪਰ ਕੋਈ ਕੰਮ ਨਹੀਂ ਕੀਤਾ। ਇਹ ਗੱਲ ਉਹਨੂੰ ਐਕਸਪਲੇਨ ਕਰਨੀ ਪਏਗੀ ਲੋਕਾਂ ਨੂੰ ਕਿ 4 ਸਾਲ ਤੱਕ ਤੁਸੀਂ 17 ਤੋਂ ਲੈ ਕੇ ਬੈਠੇ ਹੋ ਉੱਥੇ 21 ਤੱਕ, ਪਤਾ ਨਹੀਂ 21, ਪਤਾ ਨਹੀਂ ਜੁਲਾਈ ਅਗਸਤ 'ਚ ਚਲ ਗਏ, ਜੁਲਾਈ ਅਗਸਤ 21 ਤੱਕ ਉਸ ਟਾਈਮ ਦੇ ਮੁੱਖ ਮੰਤਰੀ ਜ਼ਿੰਮੇਵਾਰ ਨੇ। ਜਿਹੜਾ ਅਪਰਾਧੀ ਸੀਗਾ ਡਰੱਗ ਦੇ ਵਿੱਚ ਰਾਜਜੀਤ ਸਿੰਘ AIG, ਉਸ ਨੂੰ ਉਸ ਟਾਈਮ ਦੇ ਮੁੱਖ ਮੰਤਰੀ ਦੇ ਅੰਡਰ ਜਿਹੜਾ ਸਟਾਫ ਸੀ ਜਾਂ ਜੋ ਵੀ ਅਫਸਰ ਸੀਗੇ, ਉਹ ਪ੍ਰੋਟੈਕਸ਼ਨ ਦੇ ਰਹੇ ਸੀ। ਉਸ ਟਾਈਮ ਦੀ ਪੰਜਾਬ ਸਰਕਾਰ ਨੇ ਭਾਰਤ ਸਰਕਾਰ ਦੇ ਜਿਹੜੇ ਅਫਸਰ ਸੀਗੇ ED ਦੇ ਵਿੱਚ, ਉਹਨਾਂ ਨਾਲ ਕਨਾਈਵੈਂਸ ਕਰਕੇ ਮੇਰੇ ਕੋਲੋਂ ਕੇਸ ਟ੍ਰਾਂਸਫਰ ਕਰਕੇ ਦਿੱਲੀ ਲੈ ਗਏ। ਉਹਦੇ ਵਿੱਚ ਦਿੱਲੀ ਵਾਲਿਆਂ ਨੇ ਕੋਈ ਐਕਸ਼ਨ ਨਹੀਂ ਕੀਤਾ, Punjab Government ਨੇ ਕੋਈ ਐਕਸ਼ਨ ਨਹੀਂ ਕੀਤਾ। ਕੈਪਟਨ ਅਮਰਿੰਦਰ ਸਿੰਘ ਸੀਗਾ ਸੀ ਚੀਫ ਮਿਨਿਸਟਰ 4 ਸਾਲ, 4.5 ਸਾਲ, ਕੋਈ ਐਕਸ਼ਨ ਨਹੀਂ। ਜਿਸ ਟਾਈਮ ਉਹ ਖਤਮ ਹੋ ਗਿਆ, ਅਗਲੀ ਸਰਕਾਰ, ਇਹ ਜਿਹੜੀ ਆ ਕ੍ਰਾਂਤੀਕਾਰੀ ਸਰਕਾਰ ਜਿਹੜੇ ਕਹਿੰਦੇ ਆ ਨਾ ਬਦਲਾਅ ਵਾਲੀ, ਇਹ ਸਰਕਾਰ ਆਈ, ਇੱਕੋ ਕੰਮ ਇਹਨਾਂ ਨੇ ਬੈਟਰ ਕੀਤਾ, ਚੰਗਾ ਕੰਮ ਕੀਤਾ। ਉਸ ਤੋਂ ਬਾਅਦ ਇਹਨੇ ਮਾੜੇ ਕੰਮ ਕਰਨੇ ਸ਼ੁਰੂ ਕੀਤੇ। ਉਸ DIG ਨੂੰ, AIG ਨੂੰ ਸਸਪੈਂਡ ਕੀਤਾ, ਡਿਸਮਿਸ ਕੀਤਾ, ਪਰ ਉਹਦੀ ਇਨਵੈਸਟੀਗੇਸ਼ਨ ਨਹੀਂ ਕੀਤੀ। ਅੱਜ ਉਹ ਭਾਈ ਸਾਹਿਬ ਕਿੱਥੇ ਨੇ, ਉਹ AIG, ਕੋਈ ਕਿਸੇ ਨੂੰ ਪਤਾ ਨਹੀਂ। ਇਸ ਤਰ੍ਹਾਂ ਕੋਈ ਸਰਕਾਰ ਨਹੀਂ ਚੱਲਦੀ, ਇਸ ਤਰ੍ਹਾਂ ਕੋਈ ਦੇਸ਼ ਨਹੀਂ ਚੱਲਦਾ। ਇਹ ਸ਼ਰਮ ਹੈ, ਲਾਹਨਤ ਹੈ ਉਹਨਾਂ ਅਥਾਰਟੀਆਂ ਦੇ ਉੱਪਰ ਜਿਨ੍ਹਾਂ ਦੀ ਡਿਊਟੀ ਸੀਗੀ ਕੰਮ ਕਰਨ ਦੀ, ਤੇ ਤੁਸੀਂ ਨਹੀਂ ਕਰ ਸਕਦੇ, go and sit at home, ਕੋਈ ਹੋਰ ਆਊਗਾ। ਜਿਹੜੇ ਵਰਲਡ ਦੇ ਦੇਸ਼ਾਂ ਨੇ ਤਰੱਕੀ ਕੀਤੀ ਹੈ, ਉਹਨਾਂ ਨੇ ਕਾਨੂੰਨ ਦੇ ਮੁਤਾਬਕ ਕੰਮ ਕੀਤਾ ਹੈ। ਚਾਹੇ ਕਿਸੇ ਬੰਦੇ ਦੀ, ਅਫਸਰ ਦੀ, ਲੀਡਰ ਦੀ ਜਾਨ ਚਲੀ ਜਾਏ, ਉਹਨਾਂ ਨੇ ਕੰਮ ਕੀਤਾ। ਪਰ ਜੇ ਤੁਸੀਂ ਪੈਸੇ ਕਮਾਉਣ ਵਾਸਤੇ ਬੈਠੇ ਹੋ, ਟਾਈਮ ਪਾਸ ਕਰਨ ਵਾਸਤੇ ਬੈਠੇ ਹੋ, ਫਿਰ ਲਾਹਨਤ ਹੈ ਉਸ ਮੁਲਕ ਦੇ ਉੱਪਰ, ਉਸ ਸਟੇਟ ਦੇ ਉੱਪਰ ਤੇ ਉਹ ਜਿਹੜੇ ਅਥਾਰਟੀ ਉਹਨਾਂ ਦੇ ਉੱਪਰ। ਉਹ ਬੰਦਾ AIG level ਦਾ ਬੰਦਾ ਪੰਜਾਬ ਸਰਕਾਰ ਨੂੰ ਅੱਜ ਤੱਕ ਨਹੀਂ ਮਿਲਿਆ, ਇਸ ਬਦਲਾਅ ਵਾਲੀ ਸਰਕਾਰ ਨੂੰ ਅੱਜ ਤੱਕ AIG ਨਹੀਂ ਮਿਲਿਆ। ਵੈਸੇ ਕਹਿੰਦੇ ਜੀ ਪੁਲਿਸ ਵਾਲੇ ਡੱਡੂ ਨੂੰ ਵੀ ਲੱਭ ਲੈਂਦੇ ਆ, ਖੁੱਡਾਂ ਚੋਂ ਕੱਢ ਲੈਂਦੇ ਨੇ, ਉਹ ਕਿਹੜੀ ਖੁੱਡ 'ਚ ਵੜਿਆ ਹੋਇਆ? ਲਾਹਨਤ ਨੰਬਰ 1 ਇਹ ਸਰਕਾਰ ਦੀ। ਹੋਰ ਵੀ ਬਹੁਤ ਨੇ। ਡਰੱਗ ਕੇਸਿਸ ਦੇ ਵਿੱਚ ਸਭ ਹਮਾਮ ਮੇਂ ਨੰਗੇ ਹੈ, ਕਿਸੇ ਨੇ ਪ੍ਰੋਪਰ ਕੰਮ ਨਹੀਂ ਕੀਤਾ ਜਾਂ ਕੰਮ ਕਰਨ ਨਹੀਂ ਦਿੱਤਾ ਗਿਆ। ਜਿਹੜੀ ਰਿਪੋਰਟ ਜਾਂਦੀਆਂ, ਮੈਂ ਕੱਲ੍ਹ ਇੱਕ ਐਕਸ ਚੀਫ ਮਿਨਿਸਟਰ ਦਾ ਇੰਟਰਵਿਊ ਸੁਣ ਰਿਹਾ ਸੀ, that was shameful. ਤੁਹਾਡੇ ਭਰਾਵਾਂ ਨੇ, ਕਿਸੇ ਪ੍ਰੈਸ ਦੇ ਮਿੱਤਰ ਨੇ ਪੁੱਛਿਆ ਵੀ ਉਹਨਾਂ ਨੂੰ, ਮੁੜ ਕੇ ਪੁੱਛਿਆ, ਜੀ ਤੁਸੀਂ ਲੱਕ ਤੋੜਨ ਦੀ ਗੱਲ ਕੀਤੀ ਸੀ? ਉਹ ਕਹਿੰਦਾ ਮੈਂ ਲੱਕ ਤੋੜਨ ਦੀ ਗੱਲ ਕੀਤੀ ਸੀ, ਮੈਂ ਖਤਮ ਕਰਨ ਦੀ ਗੱਲ ਨਹੀਂ ਕੀਤੀ ਸੀ। ਤੁਸੀਂ ਕਿਹਨਾਂ ਨੂੰ ਬੇਵਕੂਫ ਬਣਾ ਰਹੇ ਭਾਈ? ਉਹ ਕਹਿੰਦਾ ਮੈਂ ਡਰੱਗ ਖਤਮ ਕਰਨ ਦੀ ਗੱਲ ਨਹੀਂ ਸੀ ਕੀਤੀ, ਲੱਕ ਤੋੜਨ ਦੀ ਗੱਲ ਕੀਤੀ ਸੀ।
ਫਿਰ ਲੱਕ ਤੋੜਨਾ ਅਲੱਗ ਗੱਲ ਹੈ। ਇਹਦਾ ਮਤਲਬ ਤੂੰ ਡਰੱਗ ਖਤਮ ਨਹੀਂ ਕਰਨਾ ਚਾਹੁੰਦਾ, ਲੱਕ ਤੋੜਨਾ ਚਾਹੁੰਦਾ। ਲੱਕ ਤਾਂ ਤੋੜਿਆ ਨਹੀਂ ਤੂੰ। ਰਾਜਜੀਤ ਸਿੰਘ ਤੇਰੇ ਅੰਡਰ ਕੰਮ ਕਰ ਰਿਹਾ ਸੀ, ਰਾਜਜੀਤ ਸਿੰਘ ਦੇ ਉੱਪਰ ਵੀ ਅਫਸਰ ਸੀਗੇ। ਜੇ ਇਨਵੈਸਟੀਗੇਸ਼ਨ ਹੁੰਦੀ, ਉਹਦੇ ਉੱਪਰ ਜਿਹੜੇ ਡੀਆਈਜੀ ਸੀ, ਆਈਜੀ ਸੀ, ਡੀਜੀਪੀ ਸੀ, ਜਿਹੜੇ ਵੀ ਸੀ ਕੋਈ ਬੰਦੇ, ਉਹਨਾਂ ਦੇ ਨਾਂ ਆਉਣੇ ਚਾਹੀਦੇ ਸੀ ਉਸ ਟਾਈਮ, ਉਹ ਹੁੰਦੀ ਇਨਵੈਸਟੀਗੇਸ਼ਨ। ਨਾ ਉਹ ਰਾਜੇ ਦੀ ਸਰਕਾਰ ਲੈ ਕੇ ਆਈ, ਜਿਹੜਾ ਸੋ ਕਾਲਡ ਰਾਜਾ ਕਹਿੰਦਾ। ਅੱਜ ਕੱਲ੍ਹ ਜਿਹੜੇ ਵੀ ਰਾਜਾ ਆਪਣੇ ਆਪ ਨੂੰ ਅਖਵਾਉਂਦੇ ਹੈ, ਉਹ ਦੇਸ਼ ਦੇ ਦੁਸ਼ਮਣ ਨੇ, ਕਿਉਂਕਿ ਰਾਜਸ਼ਾਹੀ ਖਤਮ ਹੋ ਚੁੱਕੀ ਹੈ 1947 ਤੋਂ ਬਾਅਦ, ਕੋਈ ਰਾਜਾ ਨਹੀਂ, ਸਾਰੇ ਆਮ ਨਾਗਰਿਕ ਹੈ। ਕਨਸਟੀਟਿਊਸ਼ਨ ਦੇ ਮੁਤਾਬਕ ਸਾਰੇ ਆਮ ਨਾਗਰਿਕ। ਜਿਹੜਾ ਕਿਸੇ ਨੂੰ ਰਾਜਾ ਕਹਿੰਦਾ ਉਹ ਵੀ ਅਪਰਾਧੀ, ਜਿਹੜਾ ਕਹਿਲਾਉਂਦਾ ਹੈ ਉਸ ਤੋਂ ਜ਼ਿਆਦਾ ਵੱਡਾ ਅਪਰਾਧੀ। ਉਹ ਕੋਈ ਰਾਜਾ ਨਹੀਂ, ਪਬਲਿਕ ਸਰਵੈਂਟ ਹੈ, ਸਾਰੇ ਕਾਨੂੰਨ ਉਹਦੇ ਉੱਪਰ ਲਾਗੂ ਹੁੰਦੇ ਆ। ਉਸ ਬੰਦੇ ਨੇ 4 ਸਾਲ ਤੱਕ ਉਸ ਬੰਦੇ ਦੇ ਕੋਈ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ ਤੇ ਉਹ ਕਹਿੰਦਾ ਮੈਂ ਲੱਕ ਤੋੜਨ ਵਾਸਤੇ ਕਹੀ ਸੀ ਗੱਲ। ਐਨੀਵੇ, ਅੱਜ ਕੱਲ੍ਹ ਉਹ ਜ਼ਿਆਦਾ ਐਕਟਿਵ ਹੋ ਰਹੇ ਕਿ ਜੇ ਅਸੀਂ ਜਿੱਤ ਕੇ ਫਿਰ ਜਾਵਾਂਗੇ। ਤੁਸੀਂ ਇਹ ਜੇ ਡਰੱਗ ਵਾਲਿਆਂ ਨੂੰ ਆਪਣੇ ਪ੍ਰੋਟੈਕਸ਼ਨ ਦੇ ਵਿੱਚ ਰੱਖੋਗੇ, ਫਿਰ ਜਿੱਤੋਗੇ ਤੇ ਪੰਜਾਬ ਦੀ ਪਬਲਿਕ ਨੂੰ ਪਰਮਾਤਮਾ ਬਚਾਏ। ਫਿਰ ਤੁਹਾਡੀ ਡਿਊਟੀ ਸੀ ਉਸ ਟਾਈਮ ਤੇ, ਜਿਹੜਾ ਡੀਜੀਪੀ ਸੀ, ਕੋਈ ਵੀ ਸੀ, ਉਹਨਾਂ ਦੀ ਵੀ ਡਿਊਟੀ ਸੀ। ਤੇਰੇ ਅੰਡਰ ਜਿਹੜਾ ਏਆਈਜੀ ਹੈ, ਉਹਨੂੰ ਉਹ ਕੀ ਕੰਮ ਕਰ ਰਿਹਾ ਹੈ? ਇਹਨਾਂ ਦੀ ਵਿਜੀਲੈਂਸ ਡਿਪਾਰਟਮੈਂਟ ਬਣਿਆ ਹੋਇਆ, ਸਾਡੇ ਉੱਪਰ ਵੀ ਵਿਜੀਲੈਂਸ ਮਹਿਕਮੇ ਬਣੇ ਹੋਏ ਨੇ। ਸਾਡੀ ਕਿੰਨੀ ਪ੍ਰੋਪਰਟੀ ਹੈ, ਅਸੀਂ ਕੀ ਕਰਦੇ ਹਾਂ, ਅਸੀਂ ਕੀ ਅਸੈਟ ਸਾਡੇ ਬਣਾਉਂਦੇ ਹਾਂ, ਉਹਦਾ ਸਾਨੂੰ ਇੰਟੀਮੇਸ਼ਨ ਦੇਣੀ ਪੈਂਦੀ ਹੈ। ਜੇ ਅਸੀਂ ਨਹੀਂ ਦਿੰਦੇ ਤਾਂ ਉਹ ਡਿਪਾਰਟਮੈਂਟ ਮੰਗ ਲੈਂਦਾ ਕਿ ਦੱਸੋ ਜੀ ਆਹ ਤੁਸੀਂ ਕਿੱਥੋਂ ਲੈ ਕੇ ਆਏ। ਤੇ ਤੁਹਾਡੇ ਅੰਦਰ ਜਿਹੜੇ ਆਈਜੀ, ਡੀਆਈਜੀ, ਇਹ ਹੁਣ ਜਾ ਕੇ ਇੱਕ ਡੀਆਈਜੀ ਫੜਿਆ ਗਿਆ, ਉਹਦੇ ਉੱਪਰ ਆਪਾਂ ਬਾਅਦ ਚ ਆਵਾਂਗੇ। ਸੋ ਡਰੱਗ ਦੇ ਉੱਪਰ ਇਹ ਬੰਦਿਆਂ ਦਾ, ਚਾਹੇ ਕੈਪਟਨ ਦੀ ਸਰਕਾਰ ਸੀ, ਉਸ ਤੋਂ ਪਹਿਲਾਂ ਦੀ ਜਿਹੜੀ ਸਰਕਾਰ ਸੀਗੀ, ਉਹ ਸਾਰਿਆਂ ਨੂੰ ਪਤਾ ਹੈ। ਉਹਨਾਂ ਦੇ ਇੱਕ ਮੰਤਰੀ ਨੂੰ ਸੱਦਿਆ ਗਿਆ, ਇੰਟਰੋਗੇਸ਼ਨ ਇੱਕ ਦਿਨ ਕੀਤਾ ਗਿਆ 5-7 ਘੰਟੇ। ਤੁਸੀਂ ਕਾਫੀ ਲੋਕ ਤੁਹਾਡੇ ਸ਼ਾਮਿਲ ਸੀਗੇ ਉੱਥੇ, ਦੇਖਣ ਸੀ ਉਹ ਨਜ਼ਾਰਾ। 5-7 ਦਿਨ ਬਾਅਦ ਮੇਰੀ ਟ੍ਰਾਂਸਫਰ ਕੀਤੀ ਗਈ। ਇੱਕ ਸਾਲ ਹਾਈ ਕੋਰਟ ਦੇ ਵਿੱਚ ਡੇਟ ਲੱਗਦੀ ਰਹੀ। ਭਾਰਤ ਸਰਕਾਰ ਕਹਿੰਦੀ ਇਹ ਬੰਦੇ ਨੂੰ ਅਸੀਂ ਇੱਥੇ ਨਹੀਂ ਰੱਖਣਾ, ਅਸੀਂ ਕਲਕੱਤੇ ਭੇਜਣਾ ਹੈ। ਉਹ ਭਾਈ, ਜਿਹੜਾ ਬੰਦਾ, ਇਹ ਸੁਪਰੀਮ ਕੋਰਟ ਦੇ ਜਜਮੈਂਟਸ ਨੇ, ਜੇ ਕੋਈ ਇਨਵੈਸਟੀਗੇਸ਼ਨ ਕੋਈ ਅਫਸਰ ਕਰ ਰਿਹਾ, ਅੱਜ ਦੇ ਨਹੀਂ ਹੈਗੇ ਰੂਲਿੰਗ, ਇਹ ਬਹੁਤ ਪਹਿਲਾਂ ਦੇ ਰੂਲਿੰਗ ਨੇ, 15-20 ਸਾਲ ਪਹਿਲਾਂ ਦੇ ਰੂਲਿੰਗ ਨੇ, ਜਿਸ ਟਾਈਮ ਇਹ ਦਿੱਲੀ ਸੀਗਾ 95 ਤੋਂ ਬਾਅਦ। ਜੇ ਕੋਈ ਅਫਸਰ ਕਿਸੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਹੈ, ਉਹਨੂੰ ਵਿਦਆਊਟ ਐਨੀ ਗਰਾਊਂਡ, ਜੇ ਉਹਦੇ ਉੱਪਰ ਕੋਈ ਗਰਾਊਂਡ ਹੈ ਮਿਸਕੰਡਕਟ ਦਾ, ਫਿਰ ਤੁਸੀਂ ਉਠਾ ਸਕਦੇ ਹੋ ਉਹਨੂੰ, ਅਦਰਵਾਈਜ਼ ਨਹੀਂ। ਨੰਬਰ 2, ਜੇ ਹਾਈ ਕੋਰਟ ਮੋਨੀਟਰਿੰਗ ਕਰ ਰਿਹਾ ਕੇਸ ਦੀ, ਤੇ ਫਿਰ ਹਾਈ ਕੋਰਟ ਦੀ ਪਰਮਿਸ਼ਨ ਤੋਂ ਬਿਨਾਂ ਤੁਸੀਂ ਉਹਨੂੰ ਟ੍ਰਾਂਸਫਰ ਨਹੀਂ ਕਰ ਸਕਦੇ। ਕੋਈ ਮਿਸਕੰਡਕਟ ਦਾ ਕੇਸ ਨਹੀਂ ਸੀ, ਹਾਈ ਕੋਰਟ ਦੀ ਮੋਨੀਟਰਿੰਗ ਸੀ, ਤੁਸੀਂ ਹਾਈ ਕੋਰਟ ਤੋਂ ਪਰਮਿਸ਼ਨ ਨਹੀਂ ਲਈ। ਇਹ ਜੱਜ ਸਾਹਿਬ ਹੁਣ ਚੀਫ ਜਸਟਿਸ ਬਣਨ ਜਾ ਰਹੇ 24 ਤਰੀਕ ਨੂੰ, ਸੂਰਯਕਾਂਤ ਸਾਹਿਬ। ਇਹਨਾਂ ਦੀ ਬੈਂਚ ਨੇ ਜਦ ਤੱਕ ਇਹ ਸੀਗੇ 2018 ਤੱਕ, ਉਸ ਤੋਂ ਬਾਅਦ 2021 ਤੱਕ ਸਟੇ। ਭਾਰਤ ਸਰਕਾਰ ਨੇ ਕਿਹਾ ਜੀ, "How long you will keep this officer here?" High court ਨੂੰ ਕਹਿੰਦੀ ਭਾਰਤ ਸਰਕਾਰ, ਤੇ ਜੱਜ ਸਾਹਿਬ ਕਹਿੰਦੇ, "He will remain here as long as he required in Punjab." ਇਸ ਤੋਂ ਜ਼ਿਆਦਾ ਨਾਲਾਇਕੀ ਕੁਝ ਨਹੀਂ ਹੋ ਸਕਦੀ। ਇੱਕ ਬੰਦੇ ਨੂੰ ਬਚਾਉਣ ਵਾਸਤੇ ਤੁਸੀਂ ਹਾਈ ਕੋਰਟ ਦੇ ਵਿੱਚ ਆਪਣੀ ਬੇਇੱਜ਼ਤੀ ਕਰਵਾ ਰਹੇ ਹੋ। ਇਹ ਕਦੇ ਮੈਂ ਨਹੀਂ ਦੇਖਿਆ ਮੇਰੇ ਕੈਰੀਅਰ ਦੇ ਵਿੱਚ ਕਿ ਕਿਸੇ ਅਫਸਰ ਨੂੰ 7 ਸਾਲ ਤੱਕ ਸਟੇ ਰੱਖਿਆ ਹੋਵੇ ਹਾਈ ਕੋਰਟ ਨੂੰ, ਸਰਕਾਰ ਦੀ ਮਰਜ਼ੀ ਦੇ ਬਗੈਰ ਕਿਸੇ ਪੋਸਟਿੰਗ ਦੇ ਉੱਪਰ ਰੱਖਿਆ ਹੋਵੇ, ਮੈਂ ਨਹੀਂ ਦੇਖਿਆ। 2, 4, 6 ਮਹੀਨੇ ਹੋ ਸਕਦਾ। ਸਾਡੇ ਵੀ ਅਫਸਰ ਸੀਗੇ ਦਿੱਲੀ, ਉਹਨਾਂ ਨੂੰ 6 ਮਹੀਨੇ ਰੱਖਿਆ ਸਰਕਾਰ ਨੇ ਮਜਬੂਰੀ 'ਚ, ਸੁਪਰੀਮ ਕੋਰਟ ਦਾ ਆਰਡਰ ਸੀ। ਐਨੀਵੇ, ਅਸੀਂ ਵਾਪਸ ਇੱਥੇ ਆਉਣੇ। ਡਰੱਗ ਦੇ ਕੇਸ ਦੇ ਉੱਪਰ ਬਹੁਤ ਬੰਦੇ ਬਚੇ। ਮੈਂ ਤੁਹਾਨੂੰ ਦੋ ਐਗਜ਼ਾਮਪਲ ਦਿੱਤੀਆਂ। ਸੋਸ਼ਲ ਜਿਹੜਾ ਫੈਬਰਿਕ ਹੈ, ਉਹ ਤਾਰ-ਤਾਰ ਹੈ ਪਿੰਡਾਂ ਦੇ ਵਿੱਚ। ਤੁਸੀਂ ਆਪ ਕਾਫੀ ਲੋਕ ਤੁਸੀਂ ਪਿੰਡਾਂ ਦੇ ਵਿੱਚ, ਪਿੰਡਾਂ 'ਚੋਂ ਆਉਂਦੇ ਹੋ, ਉਹ ਤਾਰ-ਤਾਰ ਹੈ, ਫੈਮਿਲੀ ਲਾਈਫ ਤਬਾਹ ਹੈ, ਪੇਰੈਂਟਸ ਦੀ ਕੋਈ ਕਦਰ ਨਹੀਂ, ਕੁੱਟਦੇ ਆ, ਮਾਰਦੇ ਪੇਰੈਂਟਸ ਨੂੰ ਬੱਚੇ ਜਿਹੜੇ ਪੈਸੇ ਨਹੀਂ ਦਿੰਦੇ ਬੱਚਿਆਂ ਨੂੰ ਡਰੱਗ ਵਾਸਤੇ। ਉਹਦੇ ਵਿੱਚ ਤੁਸੀਂ ਕਹਿੰਦੇ ਹੋ ਜੀ ਅਸੀਂ ਨਸ਼ਿਆਂ ਦੇ ਵਿਰੁੱਧ ਜੰਗ ਛੇੜਤਾ। ਜੰਗ ਛੇੜਨ ਨਾਲ ਨਹੀਂ ਜੀ, ਤੁਸੀਂ ਬੰਦੇ ਜਿਹੜੇ ਮਰ ਰਹੇ ਨਸ਼ਿਆਂ ਤੋਂ, ਉਹਨਾਂ ਨੂੰ ਬਚਾਉਣਾ, ਜਾਨ ਬਚਾਉਣੀ ਹੈ। ਤੁਸੀਂ ਸਿਰਫ ਜੰਗ ਛੇੜ ਕੇ ਤੇ 5-10 ਕਿਲੋ ਜਾਂ 1000 ਕਿਲੋ ਜਾਂ 2000 ਕਿਲੋ ਡਰੱਗ ਫੜ ਕੇ ਤੁਸੀਂ ਆਪਣੀ ਪਿੱਠ ਨਹੀਂ ਉਹ ਕਰ ਸਕਦੇ। ਤੁਸੀਂ ਬੰਦਿਆਂ ਦੀ ਜਾਨ ਬਚਾਉਣੀ ਹੈ। ਉਸ ਤੋਂ ਇਲਾਵਾ ਜਿਹੜਾ ਅੱਜ ਕੱਲ੍ਹ ਬਹੁਤ ਚੱਲਿਆ ਹੋਇਆ, ਬੜਾ ਲੋਕ ਆਪਣੇ ਮੂੰਹ ਜਿੱਦਾਂ ਕਹਿੰਦੇ ਆ ਜੀ ਸ਼ਾਬਾਸ਼ ਕਰ ਰਹੇ, ਗੈਂਗਸਟਰ। ਮੈਂ ਥੋੜ੍ਹਾ ਜਿਹਾ ਕਲੀਅਰ ਕਰਦਾ, ਨਸ਼ਾ ਵਾਲੇ ਬੰਦੇ ਗੈਂਗਸਟਰ ਉਹਦੇ ਵਿੱਚ ਸ਼ਾਮਿਲ ਨੇ, ਉਹ ਹੀ ਅੱਤਵਾਦੀਆਂ ਦੇ ਵਿੱਚ ਸ਼ਾਮਿਲ ਨੇ, ਕਈ ਤਰ੍ਹਾਂ ਦੇ ਸਮਗਲਰ ਹੈ, ਉਹ ਵੀ ਸ਼ਾਮਿਲ ਨੇ। ਹੁਣ ਜਿਹੜੇ ਗੈਂਗਸਟਰ ਤੇ ਡਰੱਗ ਵਾਲੇ ਤੇ ਐਂਟੀ ਇੰਡੀਆ ਐਲੀਮੈਂਟ ਸਾਰੇ ਦੇ ਸਾਰੇ ਇਕੱਠੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਇੱਥੇ ਜਾਂ ਉੱਥੇ। ਇਹਨਾਂ ਦੇ ਵਿੱਚ ਕੋਈ ਡਿਸਟਿੰਕਸ਼ਨ ਨਹੀਂ ਰਹਿ ਗਿਆ ਹੁਣ। ਇਹ ਪੁਰਾਣੀ ਗੱਲ ਨਹੀਂ ਰਹੀ ਹੁਣ ਕਿ ਜੀ ਸੋਨੇ ਦਾ ਸਮਗਲਰ ਅਲੱਗ ਹੁੰਦਾ ਹੈ, ਅੱਤਵਾਦੀ ਅਲੱਗ ਹੁੰਦੇ ਹੈ ਤੇ ਟੈਰਰਿਸਟ ਅਲੱਗ ਹੁੰਦੇ ਹੈ, ਉਹ ਨਹੀਂ ਹੈਗਾ। ਹੁਣ ਸਿਰਫ ਇੱਕੋ ਚੀਜ਼ ਹੈ, ਕ੍ਰਾਈਮ। ਜਿੱਥੋਂ ਫੰਡ ਮਿਲਦੇ ਹੈ, ਸਭ ਤੋਂ ਜ਼ਿਆਦਾ ਫੰਡ ਮਿਲਣ ਦਾ ਜਿਹੜਾ ਸਕੋਪ ਹੈ ਸਾਰੇ ਵਰਲਡ ਦੇ ਵਿੱਚ, ਉਹ ਹੈਗਾ ਡਰੱਗਸ, ਜਿਹੜਾ ਮਰਜ਼ੀ ਕੰਟਰੀ ਹੋਵੇ ਵਰਲਡ ਦਾ। ਸੋ ਇਹ ਜਿਹੜੇ ਗੈਂਗਸਟਰਜ਼ ਨੂੰ ਮਾਰ ਰਹੇ ਹੈ ਫੇਕ ਐਨਕਾਊਂਟਰ ਦੇ ਵਿੱਚ, ਕਿਸੇ ਪਬਲਿਕ ਅਥਾਰਟੀ ਨੂੰ ਕੋਈ ਐਜ਼ ਪਰ ਲਾ ਅਥਾਰਟੀ ਨਹੀਂ ਹੈਗੀ, ਲੀਗਲ ਅਥਾਰਟੀ ਨਹੀਂ ਹੈਗੀ ਕਿ ਉਹ ਕਿਸੇ ਅਪਰਾਧੀ ਨੂੰ ਮਾਰੂਗਾ। ਉਹਦਾ ਸਿਰਫ ਕੰਮ ਇਹ ਹੈ ਅਪਰਾਧ ਨੂੰ ਪ੍ਰੀਵੈਂਟ ਕਰਨਾ, ਅਪਰਾਧੀ ਨੂੰ ਫੜਨਾ, ਜੇ ਅਪਰਾਧ ਹੋਇਆ ਤਾਂ ਫੜ ਕੇ ਐਜ਼ ਪਰ ਲਾ ਕਾਨੂੰਨ ਦੇ ਸਾਹਮਣੇ ਪੇਸ਼ ਕਰਨਾ, ਇਸ ਤੋਂ ਜ਼ਿਆਦਾ ਨਹੀਂ।
ਸਰ, ਇਹ ਸਿਰਫ ਪੰਜਾਬ ਦੇ ਐਨਕਾਊਂਟਰ ਦੀ ਗੱਲ ਕਰ ਰਹੇ, ਕਿਸੇ ਹੋਰ ਵੀ?